ਨਸ਼ਿਆਂ ਵਿਰੁੱਧ ਤਹਿਤ ਨਸ਼ਾ ਮੁਕਤੀ ਯਾਤਰਾ ਤਹਿਤ ਕਰਵਾਈਆਂ ਗਈਆਂ ਪ੍ਰਭਾਵਸ਼ਾਲੀ ਜਾਗਰੂਕ ਰੈਲੀਆਂ ਨੂੰ ਸੰਬੋਧਨ ਕਰਦਿਆਂ ਪ੍ਰਵਾਸੀ ਭਾਰਤੀ ਮਾਮਲਿਆਂ ਦੇ ਮੰਤਰੀ ਪੰਜਾਬ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਨਸ਼ਾ ਮੁਕਤੀ ਅਭਿਆਨ ਨਸ਼ਾ ਮੁਕਤ ਪੰਜਾਬ ਬਣੇਗਾ ਦੇਸ਼ ਦੀ ਪਲੇਠੀ ਸ਼ਾਨ ਨਾਰਾ ਦਿੰਦਿਆਂ ਹੋਇਆ ਕਿਹਾ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪ੍ਰਚੰਡ ਰੂਪ ਦੇ ਵਿੱਚ ਛੇੜੇ ਗਏ ਯੁੱਧ ਨਸ਼ਿਆਂ ਵਿਰੁੱਧ ਅੱਗੇ ਨਸ਼ਾ ਤਸਕਰਾਂ ਨੂੰ ਆਪਣੇ ਗੋਡੇ ਟੇਕਣੇ ਹੀ ਪੈਣਗੇ, ਕਿਉਂਕਿ ਸੂਬਾ ਮਾਨ ਸਰਕਾਰ ਨੇ ਨਸ਼ਾ ਤਸਕਰੀ ਦਾ ਕਾਨੂੰਨੀ ਸ਼ਿਕੰਜੇ ਦੇ ਵਿੱਚ ਮਹਾ ਵਿਨਾਸ਼ ਕਰਨ ਦੇ ਲਈ ਪ੍ਰਣ ਲਿਆ ਹੋਇਆ।
ਦੀ ਪਿੰਡ ਬਲੜਵਾਲ ਪਹੁੰਚੇ।
ਅੱਜ ਅਸੀਂ ਬਲੜਵਾਲ ਆਬਾਦੀ ਹਰਨਾਮ ਸਿੰਘ ਦੇ ਜਿਹੜੇ ਸਾਡੇ ਨਿਵਾਸੀ ਆ, ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਮਾਰਚ ਤੋਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ। ਹੁਣ ਜਿਹੜਾ ਅਸੀਂ ਉਹਦੀ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਉਹ ਸ਼ੁਰੂ ਕੀਤੀ ਹੈ। ਉਹਦੇ ਤਹਿਤ ਅਸੀਂ ਇਸ ਪਿੰਡ ਦੇ ਵਿੱਚ ਅੱਜ ਉਹ ਸਹੁੰ ਜਿਹੜੀ ਕਰਾਈ ਹੈ। ਪਹਿਲਾਂ ਮਤਲਬ ਜਿਹੜਾ ਦੀਨੇਵਾਲੀ ਕਰਾ ਕੇ ਆਏ, ਹੁਣ ਅੱਗੇ ਬਰਲਾਸ ਪਿੰਡ ਦੇ ਵਿੱਚ ਚੱਲੇ। ਹਰ ਪਿੰਡ ਦੇ ਵਿੱਚ ਜਾਣਾ, ਪੰਜਾਬ ਦੇ ਤੇਰਾਂ ਹਜ਼ਾਰ ਪਿੰਡਾਂ ਵਿੱਚ ਜਾਵਾਂਗੇ। ਸਾਡੇ ਹਲਕੇ ਦੇ ਇੱਕ ਸੌ ਬਿਆਸੀ ਪਿੰਡ ਆ, ਇੱਕ ਸੌ ਬਿਆਸੀ ਦੇ ਬਿਆਸੀ ਪਿੰਡਾਂ ਵਿੱਚ ਜਾਵਾਂਗੇ। ਇਹ ਨਸ਼ੇ ਨੂੰ ਖਤਮ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ। ਨਸ਼ਾ ਜਿਹੜਾ ਨੌਜਵਾਨਾਂ ਨੂੰ ਜਿਹੜਾ ਕਿਰਾਏ ਪਾਉਂਦਾ, ਉਹਨਾਂ ਦੀ ਸਿਹਤ ਖਰਾਬ ਕਰਦਾ। ਸੋ ਜਿਹੜੀ ਅਸੀਂ ਮੁਹਿੰਮ ਛੇੜੀ, ਉਹਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਮੇਰਾ ਮੈਨੂੰ ਪੂਰੀ ਆਸ ਹੈ ਕਿ ਅਸੀਂ ਜਲਦੀ ਜਿਹੜਾ ਇਸ ਜਿਹੜਾ ਨਸ਼ਾ ਇਹਦੇ ਤੇ ਕੰਟਰੋਲ ਕਰ ਲਾਂਗੇ।
ਸਰ, ਸਰਹੱਦ ਦੇ ਬਿਲਕੁਲ ਨੇੜੇ ਆ, ਅਕਸਰ ਹੀ ਇਸ ਏਰੀਆ ਵਿੱਚ ਡਰੋਨ ਨਜ਼ਰ ਆਉਂਦੇ ਆ ਤੇ ਆਪ ਸਰਕਾਰ ਵੱਲੋਂ ਜਿਹੜਾ ਵੱਡਾ ਫੈਸਲਾ ਗਿਆ ਐਂਟੀ ਡਰੋਨ ਸਿਸਟਮ ਨਾਲ ਜਾ ਰਿਹਾ।
ਅਸੀਂ ਮਤਲਬ ਜਿਹੜਾ ਨੌ ਐਂਟੀ ਡਰੋਨ ਸਿਸਟਮ ਜਿਹੜੇ ਲਾ ਰਹੇ, ਉਹ ਕਰੀਬ ਮੇਰਾ ਖਿਆਲ ਹੈ ਅੰਦਾਜ਼ਾ ਬਵੰਜਾ ਕਰੋੜ ਦੇ ਆ ਸ਼ਾਇਦ। ਉਹ ਜਿੱਦਣ ਲੱਗੇ, ਅਸੀਂ ਜਲਦੀ ਲਾ ਰਹੇ ਉਹਨਾਂ ਨੂੰ, ਜਿੱਦਣ ਉਹ ਲੱਗੇ ਉਦੋਂ ਅਸੀਂ ਕੋਈ ਵੀ ਡਰੋਨ ਜਿਹੜਾ ਪਾਕਿਸਤਾਨ ਤੋਂ ਇੱਧਰ ਜਿਹੜਾ ਐਂਟਰ ਨਹੀਂ ਹੋਣ ਦਿੱਤਾ, ਨਹੀਂ ਹੋਣ ਦਿਆਂਗੇ। ਹੁਣ ਸਾਡੀ ਪ੍ਰੋਬਲਮ ਹੈ ਕਿ ਡਰੋਨ ਆਉਂਦਾ, ਉਹ ਡਰੱਗ ਵਗੈਰਾ ਸੁੱਟ ਜਾਂਦੇ ਆ, ਕਈ ਕੁਝ ਕਰਦੇ ਆ। ਡਰੋਨਾਂ ਨੂੰ ਡੱਕਣਾ ਸਾਡਾ ਸਭ ਤੋਂ ਵੱਡਾ ਚੈਲੰਜ ਆ। ਉਹ ਚੈਲੰਜ ਜਿਹੜਾ ਸਾਡਾ ਉਹ ਉਹ ਬਿਲਕੁਲ ਜਲਦੀ ਪੂਰਾ ਹੋਣ ਜਾ ਰਿਹਾ। ਜਿੱਦਾਂ ਡਰੋਨ ਸਿਸਟਮ ਲੱਗ ਗਿਆ, ਉਦੋਂ ਅਸੀਂ ਇਸ ਏਰੀਆ ਦੇ ਵਿੱਚੋਂ ਤੇ ਪੰਜਾਬ।